ਪੰਜਾਬ ਦੀ ਧਰਤੀ ਕੁਰਲਾ ਕੁਰਲਾ ਕੇ ਕਹਿ ਰਹੀ ਹੈ, ਮੇਰੇ ਪੁੱਤੋ ਉੱਠੋ। ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਸੁਹਿਰਦ ਨੌਜਵਾਨ ਇਸ ਪੰਜਾਬ ਦੀ ਧਰਤੀ ਤੋਂ ਉੱਠਣ, ਜਿਹੜੀ ਕੌਮ ਦੀ ਅਗਵਾਈ ਕਰਨ। ਤਿੰਨ ਚੀਜ਼ਾਂ ਨੂੰ ਆਪਣੇ ਚੋਂ ਫਰੋਲ ਕੇ ਤੇ ਬਾਹਰ ਕੱਢਣ ਦੀ ਲੋੜ ਹੈ। ਕੁਆਲੀਫਿਕੇਸ਼ਨ ਪਹਿਲਾਂ ਸਾਡੇ ਕੋਲ ਹੋਣੀ ਬੇਹੱਦ ਜ਼ਰੂਰੀ ਹੈ। ਪਹਿਲੀ ਕੁਆਲੀਫਿਕੇਸ਼ਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ, ਤੇ ਦੂਜੀ ਕੁਆਲੀਫਿਕੇਸ਼ਨ ਜਿਹੜੀ ਦੁਨਿਆਵੀ ਕੁਆਲੀਫਿਕੇਸ਼ਨ ਹੈ, ਕਿਉਂਕਿ ਸੰਸਾਰ ਤੇ ਵਿਚਰਨਾ, ਸੰਸਾਰੀ ਫੈਸਲੇ ਵੀ ਕਰਨੇ ਆ। ਸੋ ਇੱਕ ਸੁਹਿਰਦ ਮਾਈਂਡ ਜਿਹੜਾ ਹੈ ਉਹ ਸਾਨੂੰ ਚਾਹੀਦਾ ਹੈ। ਫਿਰ ਸਾਨੂੰ ਕੈਪੇਬਿਲਿਟੀ ਚਾਹੀਦੀ ਹੈ ਜਾਂ ਕਪੈਸਿਟੀ ਚਾਹੀਦੀ ਹੈ। ਐਸੇ ਲੀਡਰ ਚਾਹੀਦੇ ਨੇ ਜਿਨ੍ਹਾਂ ਦੀ ਇੱਕ ਵਿਜ਼ਨ ਹੋਵੇ, ਉਹਨਾਂ ਦੀ ਕਲੈਰਿਟੀ ਆਫ ਮਾਈਂਡ ਹੋਵੇ ਕਿ ਅਸੀਂ ਕਰਨਾ ਕੀ ਚਾਹੁੰਦੇ ਹਾਂ, ਕਿੰਨੇ ਟਾਈਮ ਫਰੇਮ 'ਚ ਕਰਨਾ ਚਾਹੁੰਦੇ ਹਾਂ, ਕਦੋਂ ਕਦੋਂ ਕੀ ਕੀ ਕਰਨਾ ਚਾਹੁੰਦੇ ਹਾਂ ਤੇ ਕਦੋਂ ਕਿਸ ਚੀਜ਼ ਦਾ ਲਾਭ ਹੋਵੇਗਾ। ਸਾਨੂੰ ਕਨਸੈਪਚੁਅਲ ਅਵੇਅਰਨੈਸ ਵਾਲੇ ਲੀਡਰ ਪੈਦਾ ਕਰਨੇ ਪੈਣਗੇ, ਕੰਪਰੀਹੈਂਸਿਵ ਵਿਜ਼ਨ ਵਾਲੇ ਸਾਨੂੰ ਲੀਡਰ ਪੈਦਾ ਕਰਨੇ ਪੈਣਗੇ। ਤੇ ਫਿਰ ਖਾਲਸਾ ਜੀ, ਜਿਵੇਂ ਮੈਂ ਜ਼ਿਕਰ ਕੀਤਾ, ਤੀਸਰੇ ਨੰਬਰ ਤੇ ਕੈਲੀਬਰ ਹੈ, ਨਿਧੜਕ ਯੋਧੇ ਜਿਹੜੇ ਇਸ ਵਿਜ਼ਨ ਨੂੰ ਅਗਾਂਹ ਵਧਾ ਕੇ ਤੇ ਉਹਨੂੰ ਜਿਹੜਾ ਕਰਮੀ ਜਾਮਾ ਪਹਿਨਾ ਸਕਣ, ਉਹਨੂੰ ਰੂਪਮਾਨ ਕਰ ਸਕਣ। ਇਹ ਚੀਜ਼ਾਂ ਅੱਜ ਸਾਨੂੰ ਵੇਖਣੀਆਂ ਪੈਣਗੀਆਂ।